ਮੈਨੂੰ ਕਹਿੰਦਾ, ਪਾਪੇ ਯਾਰ ਫਿਰ ਜੇ ਤੂੰ ਲੈਣਾ ਲੈ ਦੇ, ਨਹੀਂ ਕਹਿੰਦਾ ਮੈਂ ਵੀਹ ਮੁਰਗੀਆਂ ਲੈ ਲਈਆਂ, ਮੈਂ ਫਿਰ ਆਂਡੇ ਵੇਚ ਕੇ ਟਰੈਕਟਰ ਲਊਂਗਾ।
ਹਾਂ। ਹੂੰ। ਆਂਡੇ ਵੇਚ ਕੇ ਟਰੈਕਟਰ ਲਾਉਂਦਾ।
ਹਾਂ,
ਲੈ ਵੀ ਮਿੱਤਰੋ, ਦੇਖ ਸਕਦੇ ਹੋ ਕਿ ਉਹ ਲੈ ਗਿਆ ਮੁੰਡਾ, ਜਿੰਨਾ ਕੁ ਆਉਂਦਾ ਇਹਨੂੰ ਹਨਾ।
ਇਹ ਅਹ, ਮੈਨੂੰ ਵੀ ਐਂ ਕਿਹਾ ਕਰੇ ਵੀ ਜੇ ਤਾਂ ਆਂਡੇ ਲੈਣੇ ਨੇ ਤੀਹ ਰੁਪਏ ਲਊਂਗਾ ਤਿੰਨ ਆਂਡਿਆਂ ਦੇ।
ਹੂੰ ਹੂੰ ਅੱਛਾ ਠੀਕ ਆ, ਬੜਾ ਖਰਾਬ ਨਿਕਲਿਆ ਯਾਰ।
ਹਾਂ, ਬੜਾ ਖਰਾਬ ਲੱਗਾ।
ਲੈ ਵੀ ਮਿੱਤਰੋ, ਅੱਜ ਦੀ ਵੀਡੀਓ ਬਹੁਤ ਜ਼ਿਆਦਾ ਖਾਸ ਹੈਗੀ। ਆਹ ਮੁੰਡੇ ਨੇ ਬਈ ਟਰੈਕਟਰ ਲੈ ਲਿਆ। ਬਾਈ ਕਹਿੰਦਾ ਵੀ ਮੈਨੂੰ ਇੰਨਾ ਸ਼ੌਂਕ ਸੀਗਾ, ਇਹਦੇ ਪਾਪੇ ਨੇ ਟਰੈਕਟਰ ਦਵਾਤਾ। ਆ ਖੜਿਆ ਤਾਂ ਪਾਪਾ ਬਈ, ਜਾਣੀ ਕਿ ਜਗਦੀਪ ਬਾਈ ਗੱਲਬਾਤ ਕਰਦਾ। ਬਾਈ ਕੀ ਹਾਲ ਚਾਲ ਨੇ?
ਬਹੁਤ ਵਧੀਆ ਬਾਈ ਜੀ, ਚੜ੍ਹਦੀ ਕਲਾ।
ਠੀਕ ਹੈ ਜੀ।
ਹਾਂਜੀ ਹਾਂਜੀ।
ਇਹ ਬਾਈ ਮੁੰਡਾ ਮੈਨੂੰ ਲੱਗਦਾ ਉਮਰ ਮਸਾ ਮਸਾ ਇਹਦੀ ਦਸ ਸਾਲ ਦੀ ਹੋ ਗਈ।
ਹਾਂ, ਦਸਵਾਂ ਲੱਗਿਆ ਹੀ ਹੈ।
ਕਿਵੇਂ ਦਵਾਤਾ ਵੀ ਟਰੈਕਟਰ ਆਉਂਦਾ ਵੀ ਇਹਨੂੰ ਚਲਾਉਣਾ?
ਦਾ ਵੀ ਬਾਈ ਚੱਲ ਚਲਾਉਂਦੇ ਦੇਖਿਆ ਹੀ ਹੈ ਤੁਸੀਂ।
ਹਾਂ
ਤੇ ਬਾਕੀ ਨਿੱਕਾ ਜਿਹਾ ਟਰੈਕਟਰ ਹੈ, ਨਿੱਕਾ ਜੀ ਇਹ ਹੈ।
ਹਾਂ,
ਅਸਲ ਮੇਨ ਕੰਬੀਨੇਸ਼ਨ ਵੀ ਇਹ ਬਣਦਾ ਹਨਾ।
ਠੀਕ ਹੈ ਜੀ।
ਤੇ ਜਿੱਥੋਂ ਤੱਕ ਦਬਾਉਣ ਵਾਲੀ ਗੱਲ ਹੈ ਤਰਸੇਮ ਬਾਈ, ਪਤਾ ਕੀ ਆ, ਇਹਦਾ ਨਾ ਇੱਕ ਜਨੂਨ ਸੀ, ਮਤਲਬ ਵੀ ਪਾਪੇ ਆਪਾਂ ਟਰੈਕਟਰ ਲੈਣਾ ਹੈ, ਵੀ ਲੈਣਾ ਹੀ ਲੈਣਾ, ਕਿਉਂਕਿ ਅਸੀਂ ਖੇਤੀ ਚਲੋ ਪੈਲੀ ਹੈਗੀ ਆ ਪਰ ਕਰਦੇ ਨਹੀਂ ਦੁਕਾਨਦਾਰੀ ਕਰਕੇ।
ਹੂੰ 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 ਕਰਦੇ ਨਹੀਂ ਹੈਗੇ। ਟਰੈਕਟਰ ਹੈ ਨਹੀਂ ਸੀਗਾ ਆਪਣੇ ਕੋਲੇ।
ਟਰੈਕਟਰ ਆਪਣੇ ਕੋਲ ਹੈ ਨਹੀਂ ਸੀਗਾ।
ਹੂੰ,
ਮੈਂ ਸੋਚਿਆ ਮੈਂ ਯਾਰ ਵੀ ਆਪਾਂ ਟਰੈਕਟਰ ਕਰਨਾ ਕੀ ਹੈ ਜਦੋਂ ਆਪਾਂ ਹਜੇ ਖੇਤੀ ਨਹੀਂ ਕਰਦੇ।
ਸਹੀ ਗੱਲ ਹੈ ਜੀ।
ਚਲੋ ਸ਼ੌਂਕ ਸੀ ਬੱਚਾ, ਮੈਨੂੰ ਇਹ ਸੀ ਮੋਬਾਈਲਾਂ ਨਾਲ ਜੁੜਨ ਦੀ ਬਜਾਏ ਆਪਦੀ ਖੇਤੀਬਾੜੀ ਦੇ ਕਿੱਤੇ ਨਾਲ ਤਾਂ ਜੁੜਨਾ ਚਾਹੁੰਦਾ, ਇਹਦੇ ਇੰਟਰਸਟ ਹੈ ਇਹਦੇ ਅੰਦਰ।
ਹੂੰ, ਸਹੀ ਗੱਲ ਹੈ ਜੀ।
ਤੇ ਮੈਂ ਕਿਹਾ ਵੀ ਮੇਰੇ ਕੋਲ ਪੈਸੇ ਨਹੀਂ ਹਜੇ ਹੈਗੇ, ਮੈਨੂੰ ਕਿਹਾ ਮੈਂ ਮੈਨੂੰ ਜਦੋਂ ਲੋੜ ਹੀ ਨਹੀਂ, ਮੈਂ ਕਿਹਾ ਮੈਂ ਅੱਜ ਦੋ ਲੱਖ ਕਿਉਂ ਲਾਵਾਂ।
ਹੂੰ ਹੂੰ ਫੇਰ ਹੂੰ
ਮੈਨੂੰ ਕਹਿੰਦਾ, ਪਾਪੇ ਯਾਰ ਫਿਰ ਜੇ ਤੂੰ ਲੈਣਾ ਲੈ ਦੇ, ਨਹੀਂ ਕਹਿੰਦਾ ਮੈਂ ਵੀਹ ਮੁਰਗੀਆਂ ਲੈ ਲਈਆਂ, ਮੈਂ ਫਿਰ ਆਂਡੇ ਵੇਚ ਕੇ ਟਰੈਕਟਰ ਲਊਂਗਾ।
ਹਾਂ ਹੂੰ ਆਂਡੇ ਵੇਚ ਕੇ ਟਰੈਕਟਰ ਲਾਉਂਦਾ ਨਾ।
ਹਾਂ,
ਆਂਡਿਆਂ ਮੇਰੇ ਕੋਲ ਹੈ, ਆਂਡਿਆਂ ਤੋਂ ਕਿਵੇਂ ਆਜੂ ਟਰੈਕਟਰ ਯਾਰ ਜਗਦੀਪ, ਮੈਨੂੰ ਯਕੀਨ ਨਹੀਂ ਆਉਂਦਾ ਯਾਰ।
ਫਿਰ ਨਹੀਂ ਆ ਆ ਖੜਾ ਤੇਰੇ ਸਾਹਮਣੇ, ਆਂਡੇ ਤੋਂ ਤਾਂ ਇਹ ਟਰੈਕਟਰ ਆ ਗਿਆ।
ਹਾਂ,
ਇਹ ਮੈਨੂੰ ਕਹਿੰਦਾ, ਫਿਰ ਮੈਂ ਇਹਨੂੰ ਇੱਕ ਦਿਨ ਗੁੱਸੇ ਜਾ ਕੇ ਕਹਿੰਦਾ, ਮੈਂ ਯਾਰ ਆਂਡੇ ਵੇਚ ਕੇ ਲੈ ਲੈ ਜਾ ਭਾਜਾ ਤੂੰ।
ਅਭੀ ਆਂਡੇ ਵੇਚ ਕੇ ਲਿਓ ਟਰੈਕਟਰ ਕਹਿੰਦਾ ਮੈਂ।
ਹਾਂ, ਆਂਡੇ ਵੇਚ ਕੇ ਲੈ ਲੈ।
ਹਾਂ ਫੇਰ
ਫਿਰ ਜਦੋਂ ਇਹਨੇ ਇਹਨੇ ਕੀ ਸੋਚਿਆ ਤਰਸੇਮ, ਜਮਾਂ ਸੱਚਾਈ ਗੱਲ ਹੈ ਇਹ, ਕੋਈ ਵੀ ਗੱਲ ਇਹਦੇ ਵਿੱਚ ਬਣੀ ਨਹੀਂ।
ਹੂੰ ਹਾਂ
ਇਹਨੇ ਕੀ ਸੋਚਿਆ ਵੀ ਯਾਰ ਇਹ ਹੁਣ ਜਵਾਕ ਇਹਨੂੰ ਆਏ ਸੀ ਵੀ ਚੱਲ ਥੋੜੇ ਜਿਹੇ ਰੁਪਈਆਂ ਨਾਲ ਟਰੈਕਟਰ ਆ ਜਾਂਦਾ ਉਹ।
ਹੂੰ ਥੋੜੇ ਪੈਸੇ ਨਾਲ ਆ ਜੂਗਾ।
ਹਾਂ, ਇਹ ਕੀ ਕਰਿਆ ਕਰੇ, ਇਹਨੇ ਇੱਕ ਬਾਜ਼ਾਰ ਚੋਂ ਗੱਲਾ ਲਿਆਂਦਾ। ਸਾਡੇ ਮਤਲਬ ਕਿ ਵੀਹ ਕੁ ਮੁਰਗੀਆਂ ਰੱਖੀਆਂ, ਉੱਥੋਂ ਜਿੰਨੇ ਪੈਸੇ ਵੱਟਿਆ ਕਰੇ ਆਂਡਿਆਂ ਦੇ, ਡੇਲੀ ਆਂਡੇ ਵੇਚਦਾ ਸੀ।
ਹੂੰ ਹਾਂ, ਆਂਡੇ ਵੇਚਦਾ ਸੀ ਰੋਜ਼ ਇਹ।
ਮੁਰਗਿਆਂ ਨੂੰ ਇਹਨੇ ਫੀਡ ਪਾਉਣੀ ਤੇ ਵੇਚ ਕੇ ਆਂਡੇ ਹੱਥ ਨੂੰ ਸੌ ਡੇਢ ਸੌ ਇਹਨੇ ਆਪਦੇ ਗੱਲੇ 'ਚ ਪਾ ਦੇਣਾ।
ਹੂੰ ਹੂੰ ਹਾਂ
ਤੇ ਮੈਂ ਇਹਦਾ ਦੇਖਿਆ ਵੀ ਦੋ ਕੁ ਦਿਨਾਂ ਬਾਅਦ ਇੰਟਰਸਟ ਚੱਲ ਹਟ ਜਾਊਗਾ। ਤੇ ਜਦੋਂ ਮੈਂ ਇਹਦਾ ਜਨੂਨ ਦੇਖਿਆ ਵੀ ਬੜਾ ਮੰਨ ਕੇ ਚੱਲ ਇਹ ਅਹ, ਮੈਨੂੰ ਵੀ ਐਂ ਕਿਹਾ ਕਰੇ ਵੀ ਜੇ ਤਾਂ ਆਂਡੇ ਲੈਣੇ ਨੇ ਤੀਹ ਰੁਪਏ ਲਊਂਗਾ ਤਿੰਨ ਆਂਡਿਆਂ ਦੇ।
ਹੂੰ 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 ਅੱਛਾ ਠੀਕ ਆ, ਬੜਾ ਖਰਾਬ ਨਿਕਲਿਆ ਯਾਰ।
ਹਾਂ, ਬੜਾ ਖਰਾਬ ਲੱਗਾ। ਹਾਂ ਵੀ ਮੈਂ ਕਿਹਾ ਕਰ ਮੈਨੂੰ ਆਂਡੇ ਦੇ ਦੇ, ਮੈਂ ਉਬਾਲ ਕੇ ਖਾਣਾ, ਵੀ ਜੇ ਲੈਣਾ ਦੇਖ ਮੈਂ ਲੈਣਾ ਕਹਿੰਦਾ ਟਰੈਕਟਰ, ਜੇ ਤਾਂ ਆਂਡੇ ਲੈਣੇ ਨੇ ਤੀਹ ਰੁਪਏ ਲੱਗਣਗੇ।
ਹੂੰ ਹੂੰ ਪੈਸੇ ਲੱਗਣਗੇ।
ਹਾਂ, ਆਪਦੇ ਦਾਦੇ ਤੋਂ ਵੀ ਪੈਸੇ ਲਿਆ ਕਰੇ, ਸਾਰਿਆਂ ਤੋਂ ਜਿਹੜੇ ਲੋਕ ਆਉਂਦੇ ਸੀ ਉਹਨਾਂ ਤੋਂ ਤਾਂ ਲੈਣੇ ਹੀ ਲੈਣੇ ਆ।
ਹਾਂ ਠੀਕ ਆ, ਕਰੀ ਵੇਚੀ ਗਏ ਅੰਡੇ ਘਰ।
ਘਰੇ ਵੇਚੀ ਗਿਆ।
ਹਾਂ
ਚਲੋ ਕਰਦੇ ਕਰਾਉਂਦੇ ਇਹਦੇ ਕੋਲੇ ਵੀਹ ਕੁ ਦਿਨਾਂ ਦੇ ਵਿੱਚ ਬਾਈ ਪੰਜ ਛੇ ਹਜ਼ਾਰ ਰੁਪਈਆ ਨਾਰਮਲ ਹੋ ਗਿਆ।
ਹੂੰ ਠੀਕ ਆ।
ਮੈਂ ਹੈਰਾਨ ਯਾਰ, ਮੈਂ ਕਿਹਾ ਜਵਾਕ ਦਾ ਇੰਨਾ ਜਨੂਨ ਹੈ ਤਾਂ ਫਿਰ ਤਾਂ ਚੀਜ਼ ਲੈ ਕੇ ਦੇਣਾ ਬਣਦਾ ਹਨਾ।
ਹੂੰ ਹਾਂ ਠੀਕ
ਮੈਂ ਇਹਦਾ ਦਿਲ ਟੁੱਟ ਜੂਗਾ। ਬਸ ਉਹ ਕਾਰਨ ਇਹਨੂੰ ਮੈਂ ਮੈਂ ਤਾਂ ਇਹੀ ਮੰਨਦਾ ਵੀ ਇਹਦੇ ਆਂਡਿਆਂ ਨੇ ਟਰੈਕਟਰ ਦਵਾਇਆ ਇਹਨੂੰ।
ਠੀਕ ਆ।
ਹਾਂ ਚਲੋ ਬਾਕੀ ਤਾਂ ਫਿਰ ਹੁਣ ਮਾਂ ਬਾਪ ਨੂੰ ਕਰਨਾ ਹੀ ਪੈਂਦਾ ਹਨਾ।
ਹੂੰ, ਸਹੀ ਗੱਲ ਹੈਗੀ ਆ।
ਤੇ ਬਾਕੀ ਸੱਭਿਆਚਾਰਕ ਟਰੈਕਟਰ ਹੈ,
ਹੂੰ
ਛੋਟੀ ਕਿਸਾਨੀ ਲਈ ਬਹੁਤ ਤਕੜਾ ਟਰੈਕਟਰ ਹੈ ਤੇ ਦਸ ਪੈਂਤੀ ਹੈ ਮੈਸੀ ਬਲਕਿ।
ਹੂੰ ਬਾਕੀ ਚੱਲ ਜੁੜਿਆ ਰਹੂਗਾ ਜਾਂ ਹਨਾ, ਜਿਹੜੀ ਮੇਨ ਗੱਲ ਹੈ ਵੀ ਖੇਤੀ ਨਾਲ ਤੇ ਆਪਦੇ ਕੀਤੇ ਨਾਲ ਜੁੜਿਆ ਰਹੂਗਾ।
ਹਾਂ, ਮੇਨ ਗੱਲ ਹੈ ਜੁੜਿਆ ਰਹੂਗਾ। ਹੁਣ ਅਸੀਂ ਅਗਲੇ ਸਾਲ ਅਸੀਂ ਇਹਦੇ ਟਰੈਕਟਰ ਦੇ ਇੰਟਰਸਟ ਨਾਲ ਅਸੀਂ ਅਗਲੇ ਸਾਲ ਵਿਚਾਰ ਬਣਾ ਲਿਆ ਵੀ ਆਪਾਂ ਖੇਤੀ ਠੇਕੇ ਤੇ ਨਹੀਂ ਦਿੰਦੇ, ਆਪ ਕਰਾਂਗੇ।
ਸਹੀ ਗੱਲ। ਹੂੰ ਠੀਕ ਆ। ਹੂੰ
ਤੇ ਗੱਲ ਕੀ ਹੈਗੀ ਵੀ ਮੈਂ ਇਹੀ ਮੈਸੇਜ ਦੇਣਾ ਚਾਹੁੰਦਾ ਵੀ ਜਵਾਕ ਦਾ ਜਨੂੰਨ ਦੇਖੋ, ਜੇ ਉਹ ਚੰਗੇ ਪਾਸੇ ਨੂੰ ਜਾ ਰਿਹਾ ਲੱਖੇ ਸਿਧਾਣੇ ਦਾ ਕਹਾਣਾ, ਤਾਂ ਉਹਨੂੰ ਮਾੜੇ ਪਾਸੇ ਲਿਜਾਣ ਦੇ ਫਿਰ ਆਪਾਂ ਵੀ ਜ਼ਿੰਮੇਵਾਰ ਹਾਂ, ਆਪਾਂ ਵੀ ਜ਼ਿੰਮੇਵਾਰ ਹਾਂ।
ਹੂੰ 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 ਆਪਾਂ ਵੀ ਜ਼ਿੰਮੇਵਾਰ ਆ, ਸਹੀ ਗੱਲ।
ਚਲੋ ਮੈਂ ਇਹ ਨਹੀਂ ਕਹਿੰਦਾ ਵੀ ਹਰੇਕ ਮਾਂ ਬਾਪ ਆਪਦੇ ਬੱਚੇ ਨੂੰ ਦਬਾ ਦਿੰਦਾ, ਪਰ ਮਜਬੂਰੀਆਂ ਵੀ ਬਹੁਤ ਹੁੰਦੀਆਂ।
ਹੂੰ ਠੀਕ ਆ।
ਪਰ ਜੇ ਕੋਈ ਹੱਥ ਪੈਂਦਾ ਤਾਂ ਉਹਦਾ ਜਵਾਕ ਦਾ ਸ਼ੌਂਕ ਪੂਰਾ ਕਰ।
ਹੂੰ ਹੂੰ ਕੋਈ ਵੱਡੀ ਗੱਲ ਨਹੀਂ ਯਾਰ, ਜੇ ਆਪਾਂ ਲੱਖ ਡੇਢ ਲੱਖ ਰੁਪਇਆ ਵੀ ਜੇ ਖਰਚ ਦਾਂਗੇ ਨਾ ਯਾਰ ਬੱਚੇ ਵਾਸਤੇ ਨਾ।
ਹਾਂ ਹਾਂ, ਅੱਜ ਬਾਈ ਹੁਣ ਆਪਾਂ ਦੇਖਦੇ ਹੀ ਆ ਲੱਖ ਲੱਖ ਰੁਪਏ ਦਾ ਜਵਾਕ ਮੋਬਾਈਲ ਚੱਕੀ ਫਿਰਦੇ ਆ, ਠੀਕ ਹੈ ਨਾ।
ਹਾਂ, ਮੋਬਾਈਲ ਚੱਕੀ ਫਿਰਦੇ ਨੇ।
ਹੁਣ ਜੇ ਉਹੀ ਲੱਖ ਰੁਪਈਆ ਹੁਣ ਟਰੈਕਟਰ ਤੇ ਲਾਇਆ ਹੈਗਾ, ਚਲੋ ਇਹਨੂੰ ਐ ਪਤਾ ਆਪਦੀ ਧਰਤੀ ਨਾਲ ਜੁੜਿਆ ਵੀ ਮੈਂ ਖੇਤੀ ਕਰੂੰਗਾ, ਚੱਲ ਮੈਂ ਉਹ ਕਰੂੰਗਾ, ਜਨੂੰਨ ਤਾਂ ਹੈਗਾ, ਸ਼ੌਂਕ ਹੈ ਇਹਨੂੰ, ਠੀਕ, ਮਾੜੇ ਪਾਸੇ ਜਾਊਗਾ।
ਹੂੰ ਹੂੰ ਸਹੀ ਸਹੀ ਗੱਲ ਆ। ਫੋਨ ਦੇਖੂਗਾ, ਮਾੜੇ ਪਾਸੇ ਜਾਊਗਾ ਨਾ, ਮਾੜੀਆਂ ਰੀਲਾਂ ਦੇਖੂਗਾ, ਮਾੜੀ ਵੀਡੀਓ ਦੇਖੂਗਾ ਨਾ, ਠੀਕ ਆ ਨਾ।
ਹਾਂ ਹਾਂ, ਖੇਤੀ ਦਾ ਇਹਨੂੰ ਬਹੁਤ ਸ਼ੌਂਕ ਹੈ।
ਇਹ ਆਉਂਦਾ ਵੀ ਇਹਨੂੰ ਟਰੈਕਟਰ ਕਿ ਨਹੀਂ ਬਾਈ?
ਟਰੈਕਟਰ ਇਹਨੂੰ ਆਉਂਦਾ ਪੂਰਾ ਘੈਂਟ, ਪੂਰਾ ਵਧੀਆ ਆਉਂਦਾ, ਖੜਾਉਂਦਾ ਆਪੇ ਹੀ।
ਪੱਕੀ ਗੱਲ ਹੈਗੀ। ਚਲਾ ਕੇ ਦਿਖਾਊਗਾ ਹੁਣ ਆਪਾਂ ਨੂੰ ਇਹ?
ਹਾਂ, ਚਲਾ ਕੇ ਦਿਖਾ ਦੂਗਾ।
ਚਲਾ ਕੇ ਦਿਖਾ ਉੱਥੇ ਤੱਕ ਯਾਰ ਹਨਾ, ਜਿੰਨਾ ਕੁ ਆਉਂਦਾ ਨਾ, ਕਿਉਂਕਿ ਬਾਈ ਉਮਰ ਥੋੜੀ ਹੈਗੀ।
ਲੈ ਵੀ ਉੱਥੇ ਤੱਕ ਚਲਾ ਕੇ ਦਿਖਾ ਦੇ, ਠੀਕ ਹੈ।
ਪੈਰ ਦੇ ਸਕਦੇ ਹੋਗੇ, ਆਉਂਦੇ ਨੇ ਪੈਰ ਕਿ ਨਾ ਇਹਦੇ?
ਇਹ ਸਰੀਰ ਦੇ ਹਿਸਾਬ ਨਾਲ ਉੱਤੇ ਖੜ ਕੇ ਬ੍ਰੇਕ ਲਾਉਂਦਾ, ਪਰ ਮੈਂ ਇਹਦੇ ਨਾਲ ਜਾਂਦਾ।
ਆ ਜਾਂਦੇ ਨੇ ਪੈਰ ਨਾ।
ਹੁਣ ਕਈ ਕਈ ਵੀਰ ਕਹਿਣਗੇ ਯਾਰ ਵੀ ਤੂੰ ਨਿੱਕੇ ਜਵਾਕ ਦਾ ਰਿਸਕ ਲੈਣਾ, ਪਰ ਜਿੱਥੇ ਵੀ ਅਸੀਂ ਜਾਂਦੇ ਆ ਮੈਂ ਇਹਦੇ ਨਾਲ ਬਹਿ ਕੇ ਜਾਂਦਾ।
ਹਾਂ ਵੀ ਨਾਲ ਆ। ਹੂੰ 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 ਠੀਕ ਆ।
ਜੇ ਕਿਤੇ ਸੁੰਨਾ ਰਾਹ ਹੈਗਾ, ਰਸਤੇ ਤੇ ਰੋਡ ਹੈ ਵੀ ਹੁਣ ਤੂੰ ਚਲਾ ਲੈ, ਚਲੋ ਇੰਨੇ ਸਾਲ ਦੋ ਸਾਲਾਂ 'ਚ ਇਹ ਸਿੱਖ ਜੂਗਾ।
ਹੂੰ ਹੂੰ ਵੀ ਉੱਥੇ ਚਲਾਇਆ ਟ੍ਰੇਨਡ ਹੋ ਜਾਊਗਾ।
ਹਾਂ, ਜਦੋਂ ਟ੍ਰੇਨਡ ਹੋਊਗਾ ਫਿਰ ਇਹ ਆਪੇ ਹੀ ਚਲਾ ਲੂ।
ਚਲਾ ਕੇ ਦਿਖਾ ਚੱਲ ਬਈ ਨਾ।
ਲੈ ਵੀ ਹੁਣ ਚਲਾ ਕੇ ਦਿਖਾ।
ਕੀ ਨਾਮ ਆ ਇਹਦਾ ਮੁੰਡੇ ਦਾ?
ਇਹਨੂੰ ਗੇਰਾਂ ਦਾ ਪਤਾ ਹੈ,
ਹਾਂ ਹਾਂ
ਕਲੱਚ ਦਾ ਪਤਾ ਹੈ, ਬ੍ਰੇਕਾਂ ਦਾ ਪਤਾ ਹੈ, ਸੈਲਫ ਸਟਾਰਟ ਕਰਨ ਦਾ ਪਤਾ ਹੈ, ਠੀਕ ਹੈ।
ਹਾਂ
ਇਹ 'ਚ ਕਿੰਨਾ ਤੇਲ ਪੈਂਦਾ ਉਹ ਪਤਾ ਹੈ, ਇਹਦਾ ਮੰਨ ਕੇ ਚੱਲ ਅਲਟੀਨੇਟਰ ਕਿੱਥੇ ਹੈ, ਰੈਗੂਲੇਟਰ ਕਿੱਥੇ ਹੈ, ਟੇਰ ਟਾਇਰ,
ਹੂੰ ਸਾਰਾ ਕੁਝ ਪਤਾ।
ਸਾਰਿਆਂ ਨੂੰ ਪਾਰਟ ਵੀ ਪਤਾ ਹੈ।
ਚਲਾ ਕੇ ਦਿਖਾ ਚੱਲ ਮੈਨੂੰ।
ਚਲਾ ਕੇ ਦਿਖਾ ਦੇ।
ਲੈ ਵੀ ਨਵਰਾਜ ਨਾਮ ਆ ਮੁੰਡੇ ਦਾ। ਕਰ ਲੈ ਸਟਾਰਟ, ਦੇਖੋ ਬਾਈ। ਲੈ ਵੀ ਮਿੱਤਰੋ, ਦੇਖ ਸਕਦੇ ਹੋ ਕਿ ਉਹ ਲੈ ਗਿਆ ਮੁੰਡਾ, ਜਿੰਨਾ ਕੁ ਆਉਂਦਾ ਇਹਨੂੰ ਹਨਾ, ਸਿੱਖ ਜੂਗਾ ਪਰ ਹਨਾ ਜਗਦੀਪ।
ਹਾਂ ਬਾਈ, ਸਿੱਖ ਜੂਗਾ, ਬਹੁਤ ਜਨੂਨ ਹੈ।
ਹਾਂ
ਬਾਕੀ ਮੈਂ ਇਹਨੂੰ ਕਦੇ ਕਾਹਲੀ ਕਰਨ ਵਾਸਤੇ ਕਿਹਾ ਹੀ ਨਹੀਂ, ਸਲੋ ਸਲੋ ਚਲ, ਸਟੀਅਰਿੰਗ ਤੇ ਹੱਥ ਟਿਕ ਜੂ ਇਹਦਾ, ਤੇ ਬਾਕੀ ਗੇਰਾਂ ਗੂਰਾਂ ਦਾ ਇਹਨੂੰ ਭੇਦ ਆ ਜੂ।
ਅੱਛਾ, ਹਾਂ ਆ ਜਾਓ, ਨਾਲ ਹੀ ਆ ਜਾਓ। ਹਾਂ
ਚਲੋ ਜਵਾਕ ਨੂੰ ਧਿਆਨ ਤਾਂ ਘੱਟੋ ਘੱਟ, ਮੈਂ ਤਾਂ ਕੱਲਾ ਇਹੀ ਜਾਣਾ ਵੀ ਅੱਜ ਦੇ ਯੁੱਗ 'ਚ ਤਾਂ ਜੇ ਕੱਲਾ ਧਿਆਨ ਚੰਗੇ ਪਾਸੇ ਆ ਗਿਆ, ਬਸ ਉਹ ਜਵਾਕ ਬਚ ਗਿਆ।
ਹੂੰ ਹਾਂ ਉਹੀ ਬਹੁਤ ਵੱਡੀ ਗੱਲ ਆ, ਬਹੁਤ ਵੱਡੀ ਗੱਲ ਆ ਜੀ।
ਹੁਣ ਆਪਾਂ ਕਹਿੰਦੇ ਚਿੱਟਾ ਹੋ ਗਿਆ, ਨਸ਼ਾ ਹੋ ਗਏ, ਫਲਾਨੇ ਹੋ ਗਏ, ਇਹ
ਹੂੰ ਹੂੰ ਜ਼ਿੰਮੇਵਾਰ ਆਪਾਂ ਜਾਣੀ ਕਿ ਬਾ ਕਰ ਲਾ ਬੰਦ, ਕਰ ਕਰ ਲਾ ਕਰ ਲਾ ਬੰਦ, ਕਰ ਲਾ ਬੰਦ।
ਜ਼ਿੰਮੇਵਾਰ ਬਹੁਤ ਪਰਸੈਂਟ ਮਾਂ ਬਾਪ ਹੀ ਹੈ, ਠੀਕ ਹੈ ਨਾ।
ਲੈ ਵੀ ਮਿੱਤਰੋ, ਦੇਖ ਸਕਦੇ ਹੋ ਕਿ ਬਾਈ ਤੁਸੀਂ ਵੀ ਆਪਦੇ ਬੱਚਿਆਂ ਨੂੰ ਚੰਗੇ ਪਾਸੇ ਲਾਓ ਨਾ।
ਹਾਂ, ਜਵਾਕ ਲੱਗਦਾ।
ਹਾਂ, ਜਵਾਕ ਲੱਗਦਾ।
ਮੈਂ ਇਹੀ ਐਕਸਪੀਰੀਅੰਸ ਕੱਢਿਆ ਵੀ ਜੇ ਜਵਾਕ ਨੂੰ ਆਪਾਂ ਚੰਗੇ ਪਾਸੇ ਲਾਉਣੇ ਆ ਤਾਂ ਉਹ ਇੱਕ ਸੌ ਇੱਕ ਪਰਸੈਂਟ ਲੱਗਦਾ, ਕੋਈ ਡਾਊਟ ਹੀ ਨਹੀਂ।
ਹੂੰ ਹੂੰ ਲੱਗਦਾ। ਲੈ ਵੀ ਮਿੱਤਰੋ, ਵੀਡੀਓ ਕਿਵੇਂ ਲੱਗੀ ਬਾਈ ਕਮੈਂਟ ਕਰਕੇ ਜਰੂਰ ਦੱਸਿਓ। ਤੁਸੀਂ ਵੀ ਬਾਈ ਆਪਦੇ ਬੱਚਿਆਂ ਨੂੰ ਕਿਹੜੇ ਕਿਹੜੇ ਚੰਗੇ ਪਾਸੇ ਲਾ ਰਹੇ ਹੋਗੇ ਹਨਾ, ਕਿਹੜੇ ਕਿਹੜੇ ਕੰਮਾਂ ਦੇ ਵਿੱਚ ਪਾ ਰਹੇ ਹੋ, ਇਹ ਕਮੈਂਟ ਕਰਕੇ ਜਰੂਰ ਦੱਸੋ ਬਾਈ।
ਹਾਂ,
ਤੇ ਬਾਕੀ ਬਾਈ ਵੀਰ ਦੀ ਸੋਚ ਤੇ ਮੁੰਡੇ ਦੀ ਸੋਚ ਕਿਵੇਂ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਿਓ। ਧੰਨਵਾਦ।
ਧੰਨਵਾਦ।